ਨਮਸਕਾਰ ਦੋਸਤੋ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੁਸੀਂ ਸਾਰਿਆਂ ਦਾ ਸਵਾਗਤ ਹੈ ਇਸ ਵੀਡੀਓ ਦੇ ਵਿੱਚ ਤੇ ਤੁਸੀਂ ਸਾਰਿਆਂ ਨੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ ਹੈ। ਤੇ ਜਿਸ ਤਰ੍ਹਾਂ ਤੁਸੀਂ ਥੰਬਨੇਲ ਦੇ ਵਿੱਚ ਵੇਖਿਆ, ਅਸੀਂ ਲਿਖਿਆ ਹੈ ਕਿ ਪੁੱਜਿਆ ਗੁਰੂ ਜੀ ਨੇ, ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਨੇ ਇਹਨਾਂ ਲੋਕਾਂ ਦੀ ਨੀਂਦ ਉਡਾ ਦਿੱਤੀ ਹੈ। ਜੀ ਹਾਂ, ਤੁਸੀਂ ਆ ਸੱਚ ਵੇਖਿਆ ਹੈ। ਜਦੋਂ ਜਦੋਂ ਪੁੱਜੇ ਗੁਰੂ ਜੀ ਪੈਰੋਲ ਦੇ ਮਾਧਿਅਮ ਨਾਲ ਬਾਹਰ ਆਉਂਦੇ ਨੇ ਤਾਂ ਜਿਹੜੇ ਲੋਕ ਬੁਰਾਈਆਂ ਫੈਲਾਉਂਦੇ ਨੇ, ਜਿਹੜੇ ਲੋਕ ਨਸ਼ੇ ਫੈਲਾਉਂਦੇ ਨੇ, ਉਹਨਾਂ ਸਾਰਿਆਂ ਦੀ ਨੀਂਦ ਉੱਡ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਪੁੱਜੇ ਗੁਰੂ ਜੀ ਬਾਹਰ ਆਉਂਦੇ ਹੀ ਨਵੇਂ ਜੀਵਾਂ ਨੂੰ ਨਾਮ ਦੇਣਗੇ ਤੇ ਲੱਖਾਂ ਲੋਕਾਂ ਦਾ ਨਸ਼ਾ ਛੁਡਾਵਣਗੇ। ਤਾਂ ਇਹੋ ਜਿਹੇ ਲੋਕਾਂ ਦੀ ਨੀਂਦ ਉੱਡ ਜਾਂਦੀ ਹੈ ਤੇ ਉਹ ਤਰ੍ਹਾਂ ਤਰ੍ਹਾਂ ਦੇ ਦੋਸ਼ ਫਿਰ ਪੁੱਜੇ ਗੁਰੂ ਜੀ ਦੇ ਉੱਤੇ ਲਾਉਂਦੇ ਨੇ। ਤਾਂ ਇੱਕ ਵਾਰ ਫੇਰ ਤੋਂ ਇਹੋ ਜਿਹੇ ਲੋਕਾਂ ਦੀ ਨੀਂਦ ਉੱਡ ਚੁੱਕੀ ਹੈ। ਤਾਂ ਬੁਰਾਈ ਕਰਨ ਵਾਲੇ ਲੋਕਾਂ ਦੀ, ਜਿਹੜੇ ਬੁਰਾਈ ਦੇ ਰਸਤੇ ਦੇ ਉੱਤੇ ਚੱਲਦੇ ਨੇ, ਇਹੋ ਜਿਹੇ ਲੋਕਾਂ ਦੀ ਨੀਂਦ ਉੱਡ ਚੁੱਕੀ ਹੈ, ਕਿਉਂਕਿ ਇੱਕ ਵਾਰ ਫਿਰ ਤੋਂ ਪੁੱਜੇ ਗੁਰੂ ਜੀ ਪੈਰੋਲ ਦੇ ਮਾਧਿਅਮ ਨਾਲ ਬਾਹਰ ਆ ਰਹੇ ਨੇ ਤੇ ਆਉਂਦੇ ਸਾਰ ਹੀ ਉਹ ਮਾਨਵਤਾ ਭਲਾਈ ਦੇ ਕੰਮ ਕਰਨਗੇ ਤੇ ਆਉਂਦੇ ਸਾਰ ਹੀ ਉਹ ਲੋਕਾਂ ਦੇ ਨਸ਼ੇ ਛੁਡਾਉਣਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।